ਜਰਾ ਸੋਚੋ, ਤੁਹਾਡੇ ਨਾਲ ਰਹਿਣ ਵਾਲੇ ਲੋਕਾਂ ਕੋਲ ਆਉਣ ਵਾਲੇ ਸਮੇਂ ਵਿੱਚ ਚੰਗਾ ਘਰ ਹੋਵੇਗਾ, ਚੰਗੀ ਗੱਡੀ ਹੋਵੇਗੀ, ਖੂਬ ਸਾਰਾ ਪੈਸਾ ਹੋਵੇਗਾ ਤੇ ਤੁਹਾਡੀ ਕੰਡੀਸ਼ਨ ਉਸ ਸਮੇਂ ਬਹੁਤ ਜ਼ਿਆਦਾ ਖਰਾਬ ਹੋਵੇਗੀ। ਹੁਣ ਕੀ ਕਹੋਗੇ ਤੁਸੀਂ ਕਿ ਉਸ ਦੀ ਕਿਸਮਤ ਬਹੁਤ ਚੰਗੀ ਹੈ ਤੇ ਮੇਰੀ ਕਿਸਮਤ ਬਹੁਤ ਬੇਕਾਰ ਹੈ, ਕਿਸਮਤ ਨੇ ਉਸ ਦਾ ਸਾਥ ਦਿੱਤਾ ਤੇ ਮੇਰਾ ਸਾਥ ਨਹੀਂ ਦਿੱਤਾ। ਉਸ ਸਮੇਂ ਉਸ ਕੋਲ ਕੁਝ ਵੀ ਹੋਵੇ, ਫਰਕ ਨਹੀਂ ਪੈਂਦਾ, ਪਰ ਅੱਜ ਜੋ ਤੇਰੇ ਕੋਲ ਹੈ, ਉਹੀ ਉਸ ਦੇ ਕੋਲ ਵੀ ਹੈ। ਅੱਜ ਤੁਹਾਡੇ ਕੋਲ ਵੀ ਚੁਆਇਸ ਆ, ਉਸ ਦੇ ਕੋਲ ਵੀ ਚੁਆਇਸ ਆ। ਉਸਨੇ ਮਿਹਨਤ ਨੂੰ ਚੂਜ਼ ਕੀਤਾ ਤੇ ਤੁਸੀਂ ਕੀਤਾ ਆਲਸ ਨੂੰ। ਉਸਨੇ ਕਿਤਾਬਾਂ ਨੂੰ ਚੁਣਿਆ ਤੇ ਤੁਸੀਂ ਚੁਣਿਆ ਮੋਬਾਈਲ ਫੋਨ ਨੂੰ। ਉਸਨੇ ਅਨਕੰਫਰਟੇਬਲ ਜ਼ੋਨ ਨੂੰ ਚੁਣਿਆ ਤੇ ਤੁਸੀਂ ਚੂਜ਼ ਕੀਤਾ ਕੰਫਰਟੇਬਲ ਜ਼ੋਨ। ਉਸਨੇ ਸਟਰਗਲ ਨੂੰ ਹਾਂ ਕਿਹਾ ਤੇ ਤੁਸੀਂ ਨਾ ਕਿਹਾ। ਕਹਿਣ ਦਾ ਮਤਲਬ ਆ ਕਿ ਉਹਨੇ ਹਰ ਉਹ ਚੀਜ਼ ਚੁਣੀ ਜੋ ਉਸ ਦੀ ਜ਼ਿੰਦਗੀ ਬਣਾਏਗੀ ਤੇ ਤੁਸੀਂ ਹਰ ਉਹ ਚੀਜ਼ ਚੁਣੀ ਜੋ ਤੁਹਾਡੀ ਜ਼ਿੰਦਗੀ ਬਰਬਾਦ ਕਰੇ। ਤੁਸੀਂ ਚੁਣਿਆ ਇੰਸਟਾਗ੍ਰਾਮ ਰੀਲਸ, ਫਾਲਤੂ ਦੀਆਂ ਵੀਡੀਓਜ਼, ਟਾਈਮ ਪਾਸ। ਕਿੱਥੋਂ ਚੰਗੀ ਹੋਵੇਗੀ ਤੁਹਾਡੀ ਕਿਸਮਤ? ਪਰਮਾਤਮਾ ਵੀ ਉਸ ਦਾ ਸਾਥ ਦਿੰਦਾ ਹੈ ਜਿਹੜਾ ਇਨਸਾਨ ਖੁਦ ਦਾ ਸਾਥ ਦਿੰਦਾ ਹੈ। ਕਿਸਮਤ ਉਸ ਦੀ ਹੀ ਚੰਗੀ ਹੁੰਦੀ ਆ ਜਿਹੜਾ ਇਨਸਾਨ ਮਿਹਨਤੀ ਹੁੰਦਾ। ਕਿਸਮਤ ਚੰਗੀ ਹੋਣਾ ਜਾਂ ਨਾ ਹੋਣਾ ਸਾਡੇ ਹੱਥ ਵਿੱਚ ਨਹੀਂ ਹੁੰਦਾ, ਕਿਸਮਤ ਬਣਾਉਣਾ ਸਾਡੇ ਹੱਥ ਵਿੱਚ ਹੁੰਦਾ ਹੈ। ਦੋਸਤੋ, ਸੱਚ ਕਹਾਂ, ਕਿਸੇ ਥਾਂ ਦੇ ਨਹੀਂ ਰਹੋਗੇ ਤੁਸੀਂ, ਬਹੁਤ ਬੁਰੀ ਹਾਲਤ ਹੋ ਜਾਵੇਗੀ। ਹਾਲੇ ਵੀ ਵਕਤ ਹੈ, ਸੀਰੀਅਸ ਹੋ ਜਾਓ ਤੇ ਪੜ੍ਹਨ ਲੱਗ ਜਾਓ, ਸਾਰੇ ਫਾਲਤੂ ਦੇ ਕੰਮ ਛੱਡ ਦੇਵੋ। ਬਹੁਤ ਘੱਟ ਸਮਾਂ ਬਚਿਆ ਹੈ ਤੇ ਇਹ ਦੁਨੀਆ ਬਹੁਤ ਤੇਜ਼ੀ ਨਾਲ ਅੱਗੇ ਵਧ ਰਹੀ ਆ। ਅਗਰ ਤੇਜ਼ੀ ਨਾਲ ਅੱਗੇ ਵਧ ਰਹੀ ਦੁਨੀਆ ਵਿੱਚ ਤੁਸੀਂ ਫਾਲਤੂ ਕੰਮ ਕਰੋਗੇ ਤਾਂ ਕਿਸੇ ਥਾਂ ਦੇ ਨਹੀਂ ਰਹੋਗੇ, ਬਹੁਤ ਬੁਰੀ ਹਾਲਤ ਹੋ ਜਾਵੇਗੀ। ਇਦਾਂ ਦੇ ਕਈ ਲੋਕ ਆਪਾਂ ਨੂੰ ਮਿਲਦੇ ਹਨ ਜਿਹੜੇ ਬਰਬਾਦ ਹੋ ਚੁੱਕੇ ਨੇ, ਨਾ ਪੜ੍ਹਾਈ ਕੀਤੀ, ਨਾ ਕੋਈ ਦੂਜਾ ਕੰਮ ਕੀਤਾ ਤੇ ਹੁਣ ਕਹਿੰਦੇ ਨੇ ਕਿ ਹੁਣ ਕੀ ਕਰੀਏ, ਪਰ ਹੁਣ ਉਹ ਆਪਣੇ ਕਰਮਾਂ ਦਾ ਹੀ ਫਲ ਭੁਗਤ ਰਹੇ ਨੇ। ਕਿਤੇ ਇਹ ਨਾ ਹੋਵੇ ਕਿ ਅਗਲਾ ਨੰਬਰ ਤੁਹਾਡਾ ਹੋਵੇ। ਪਰ ਹੁਣ ਤੱਕ ਜੋ ਹੋ ਗਿਆ ਉਸ ਨੂੰ ਛੱਡੋ, ਲੇਕਿਨ ਹੁਣ ਤੁਸੀਂ ਜੋ ਕਰ ਸਕਦੇ ਹੋ ਉਹ ਕਰੋ। ਜੋ ਵੀ ਤੁਹਾਡਾ ਉਦੇਸ਼ ਹੈ, ਜੋ ਕੁਝ ਪ੍ਰਾਪਤ ਕਰਨਾ ਚਾਹੁੰਦੇ ਹੋ, ਉਸ ਨੂੰ ਪ੍ਰਾਪਤ ਕਰਨ ਲਈ ਆਪਣੀ ਜੀ ਜਾਨ ਲਗਾ ਦੇਵੋ ਜਾਂ ਫਿਰ ਜਾਣ ਦੇਵੋ। ਬਾਰ-ਬਾਰ ਆਪਣੇ ਮਨ ਨੂੰ ਇਹ ਗੱਲ ਯਾਦ ਦਿਵਾਓ ਕਿ ਜਾਨ ਲਗਾ ਦਵਾਂ ਜਾਂ ਜਾਣ ਦਵਾਂ। ਜਾਂ ਤਾਂ ਸੁਪਨੇ ਦੇਖੋ ਨਾ, ਜੇ ਸੁਪਨੇ ਦੇਖੇ ਨੇ ਤਾਂ ਉਹਨਾਂ ਨੂੰ ਪੂਰਾ ਕਰਨ ਲਈ ਇਸ ਹੱਦ ਤੱਕ ਜਿੱਦੀ ਬਣ ਜਾਵੋ ਕਿ ਲੋਕ ਤੁਹਾਨੂੰ ਦੇਖਦੇ ਸਾਰ ਹੀ ਇਹ ਕਹਿਣ ਕਿ ਕੀ ਤੂੰ ਪਾਗਲ ਹੈ। ਟੈਲੈਂਟਡ ਲੋਕਾਂ ਤੋਂ ਜਿੱਤਣ ਦਾ ਸਿਰਫ ਇੱਕ ਹੀ ਤਰੀਕਾ ਹੈ, hard work, hard work, hard work. ਮਿਹਨਤ ਨਾਲ ਤੁਸੀਂ ਕਿਸੇ ਵੀ ਟੈਲੈਂਟਡ ਇਨਸਾਨ ਨੂੰ ਪਿੱਛੇ ਛੱਡ ਸਕਦੇ ਹੋ। ਸਾਲ ਭਰ ਤੁਸੀਂ ਕੀ ਕੀਤਾ, ਸਭ ਛੱਡ ਦੇਵੋ, ਭੁੱਲ ਜਾਵੋ ਜੋ ਹੋ ਗਿਆ ਸੋ ਹੋ ਗਿਆ, ਬਸ ਹੁਣ ਮੈਂ ਪੜ੍ਹਨਾ ਹੈ, ਪੜ੍ਹਨਾ ਹੈ, ਪੜ੍ਹਨਾ ਹੈ। ਇਸ ਤਰੀਕੇ ਨਾਲ ਪੜ੍ਹੋ ਕਿ ਬਲਾਸਟ ਕਰਕੇ ਰੱਖ ਦੇਵੋ। ਜਿੰਨਾ ਵੀ ਟਾਈਮ ਬਚਿਆ ਹੈ, ਇਸ ਸਮੇਂ ਦੇ ਵਿੱਚ ਵੀ ਤੁਸੀਂ ਬਹੁਤ ਕੁਝ ਕਰ ਸਕਦੇ ਹੋ, ਬਹੁਤ ਚੰਗਾ ਪਰਫਾਰਮ ਕਰ ਸਕਦੇ ਹੋ। ਅਗਰ ਤੁਸੀਂ ਹੁਣ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਸੀਰੀਅਸ ਹੋ ਜਾਵੋ ਤਾਂ ਸਭ ਤੋਂ ਪਹਿਲਾਂ ਤੁਸੀਂ ਆਪਣੇ ਫੋਨ ਨੂੰ ਇੱਕ ਡਰਾਅਰ ਦੇ ਵਿੱਚ ਲੌਕ ਕਰਕੇ ਰੱਖ ਦੇਵੋ। ਮੋਬਾਈਲ ਚੰਗਾ ਟੂਲ ਆ ਇਸ ਦੁਨੀਆ ਦੇ ਵਿੱਚ, ਪਰ ਇਸ ਤੋਂ ਬੁਰਾ ਟੂਲ ਵੀ ਇਸ ਦੁਨੀਆ ਦੇ ਵਿੱਚ ਨਹੀਂ ਆ, ਅਗਰ ਇਸ ਦੀ ਗਲਤ ਤਰੀਕੇ ਦੇ ਨਾਲ ਵਰਤੋਂ ਕਰਦੇ ਹੋ ਤਾਂ, ਕਿਉਂਕਿ ਤੁਹਾਡਾ ਦੁਸ਼ਮਣ ਤੁਹਾਡੀ ਜੇਬ ਵਿੱਚ ਹੀ ਰੱਖਦੇ ਹੋ। ਇਸ ਨੂੰ ਸਾਈਡ ਤੇ ਰੱਖੋ। ਅਗਰ ਤੁਸੀਂ ਅਮੀਰ ਘਰਾਣੇ ਵਿੱਚ ਪੈਦਾ ਹੋਏ ਹੋ ਤਾਂ ਤੁਹਾਨੂੰ ਕੰਗ੍ਰੈਚੁਲੇਸ਼ਨਸ, ਲੇਕਿਨ ਅਗਰ ਤੁਸੀਂ ਮਿਡਲ ਕਲਾਸ ਜਾਂ ਗਰੀਬ ਪਰਿਵਾਰ ਵਿੱਚ ਪੈਦਾ ਹੋਏ ਹੋ ਤਾਂ ਮੈਂ ਇਹ ਸੋਚਦੀ ਹਾਂ ਕਿ ਤੁਹਾਨੂੰ ਚੈਨ ਕਿਵੇਂ ਪੈਂਦੀ ਆ, ਤੁਹਾਨੂੰ ਤੁਹਾਡੇ ਮਾਂ-ਬਾਪ ਦੇ ਹਾਲਾਤ ਕਿਉਂ ਨਹੀਂ ਦਿਸਦੇ, ਤੁਹਾਨੂੰ ਤੁਹਾਡੀ ਜ਼ਿੰਦਗੀ ਕਿਉਂ ਨਹੀਂ ਦਿਸਦੀ ਆ, ਤੁਹਾਨੂੰ ਤੁਹਾਡਾ ਬਰਬਾਦ ਹੋ ਰਿਹਾ ਭਵਿੱਖ ਕਿਉਂ ਨਹੀਂ ਦਿਸ ਰਿਹਾ। ਹਰ ਉਸ ਚੀਜ਼ ਤੋਂ ਪਰੇ ਹੋ ਜਾਵੋ ਜੋ ਤੁਹਾਡੇ ਰਾਹ ਦਾ ਰੋੜਾ ਹੈ। ਅਗਰ ਤੁਸੀਂ ਬਰਬਾਦ ਹੋ ਗਏ ਤਾਂ ਲੋਕ ਤੁਹਾਡੇ ਉੱਪਰ ਹੱਸਣਗੇ, ਅਗਰ ਤੁਸੀਂ ਕਾਮਯਾਬ ਹੋ ਗਏ ਤਾਂ ਲੋਕ ਤੁਹਾਡੇ ਤੋਂ ਜਲਣਗੇ। ਛੱਡ ਦੇਵੋ ਉਹਨਾਂ ਨੂੰ ਜਿਹੜੇ ਤੁਹਾਡਾ ਟਾਈਮ ਬਰਬਾਦ ਕਰਦੇ ਨੇ। ਅਗਰ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਹੁਣੇ ਹੀ ਇਸ ਵੀਡੀਓ ਨੂੰ ਬੰਦ ਕਰਕੇ 2 ਘੰਟੇ ਪੜ੍ਹਾਈ ਕਰੋ, ਇੱਕ ਬ੍ਰੇਕ ਲਵੋ, ਫਿਰ ਪੜ੍ਹਨ ਬੈਠ ਜਾਵੋ। ਮੈਂ ਕਿਹਾ ਵੀ ਹਾਲੇ ਵੀ ਵਕਤ ਹੈ, ਹਾਲੇ ਵੀ ਸੀਰੀਅਸ ਹੋ ਜਾਓ। ਤੁਸੀਂ ਉਹ ਕਰ ਸਕਦੇ ਹੋ ਜੋ ਪੂਰਾ ਸਾਲ ਪੜ੍ਹਨ ਵਾਲੇ ਨਹੀਂ ਕਰ ਸਕਦੇ। ਹੁਣ ਤੱਕ ਲੋਕਾਂ ਦਾ ਵਕਤ ਆਇਆ ਸੀ, ਤੁਹਾਡਾ ਦੌਰ ਆਵੇਗਾ। ਦੌਰ ਨੂੰ ਲਿਆਉਣ ਲਈ ਅਗਰ ਤੁਸੀਂ ਤਿਆਰ ਹੋ ਤਾਂ ਕਮੈਂਟ ਬਾਕਸ ਵਿੱਚ ਯੈਸ ਜ਼ਰੂਰ ਲਿਖਣਾ। ਇੱਦਾਂ ਦੀਆਂ ਹੋਰ ਪਾਵਰਫੁਲ ਵੀਡੀਓਜ਼ ਦੇਖਣ ਲਈ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ।